ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ, Jass fashion 'ਚ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਸੋਹਣੇ ਸੂਟ ਪਸ਼ਮੀਨੇ ਦੇ। ਅੱਜ ਦੀ ਵੀਡੀਓ ਅਸੀਂ ਵੀ ਪਸ਼ਮੀਨੇ ਸੂਟਾਂ 'ਤੇ ਬਣਾਈ ਹੈ। ਕਾਫੀ ਟਾਈਮ ਹੋ ਗਿਆ ਸੀ ਅਸੀਂ ਸੂਟਾਂ 'ਤੇ ਵੀਡੀਓ ਪਾਈ ਨਹੀਂ ਸੀ ਅਤੇ ਆਪਾਂ ਹੁਣ ਪਸ਼ਮੀਨੇ ਦੇ ਸੂਟ ਹੀ ਲੈ ਕੇ ਆਏ ਹਾਂ। ਬਹੁਤ ਸੋਹਣੇ ਸਾਰੇ ਕਲਰ ਟਰੈਂਡ ਅਨੁਸਾਰ ਕੀ ਹੈ ਜੀ, ਟਰੈਂਡ ਚੱਲ ਰਹੇ ਪਸ਼ਮੀਨੇ ਦੇ ਸੂਟ ਹੈ ਅਤੇ ਆਪਣੇ ਕੋਈ ਵੀ ਰੇਟ ਜ਼ਿਆਦਾ ਨਹੀਂ ਹੋਣਾ, 1000 1200 ਦਾ ਸੂਟ ਹੋਊਗਾ ਜੀ। ਤੁਸੀਂ ਸਕਰੀਨ ਸ਼ਾਟ ਲੈ ਕੇ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ WhatsApp message ਕਰ ਦਿਓ ਸਾਨੂੰ। ਅਤੇ ਬਹੁਤ ਸੋਹਣੇ ਸੂਟ ਹੈ ਜੀ, ਸਾਰੇ ਪ੍ਰਿੰਟ ਹੀ ਸੋਹਣੇ ਆ, ਮੈਚਿੰਗ ਆਲ ਓਵਰ ਸੂਟ ਸਾਰੇ ਜੀ, ਸਾਰੇ ਸੋਹਣੇ ਸੂਟ ਹੈ। ਜਿਵੇਂ ਆ ਟਾਈ ਡਾਈ ਦੀ ਤਰ੍ਹਾਂ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਆਪਣੇ ਕੋਲ ਹੈਗਾ ਸੀ ਪੀਚ ਕਲਰ ਦਾ ਸੂਟ ਜੀ। ਸਾਰੇ ਸੂਟ ਜੀ ਬਹੁਤ ਸੋਹਣੇ ਸੂਟ ਆਉਣਗੇ, ਜਿਵੇਂ ਲਾਈਟ ਕਿਸੇ ਨੇ ਮਾਤਾਵਾਂ ਨੇ, ਭੈਣਾਂ ਨੇ ਹੈ ਨਾ ਲੈਣਾ ਹੋਵੇ ਤੇ ਇਹ ਸੂਟ ਵੀ ਮਿਲ ਜਾਣਗੇ ਤੁਹਾਨੂੰ। ਅਤੇ ਆਹ ਆਪਣੇ ਕੋਲੇ ਜੀ ਫਲਾਵਰ, ਜਿਵੇਂ ਕਿਸੇ ਦੇ ਚੋਇਸ ਅਕੋਰਡਿੰਗ ਜਿਵੇਂ ਹੁੰਦਾ ਜੀ, ਆਪਾਂ ਨੂੰ ਪ੍ਰਿੰਟ ਵੱਡੇ ਵਾਲਾ ਚਾਹੀਦਾ, ਕੋਈ ਛੋਟੀ ਬੂਟੀ ਦਾ ਭਾਲਦਾ, ਅਤੇ ਸਾਰੇ ਸੂਟ ਹੀ ਬਹੁਤ ਸੋਹਣੇ ਐਸਕੇ ਦੇ ਅਤੇ ਆਪਣੇ ਕੋਲੇ ਹੈਗੇ ਆ ਰਾਮ। ਸਾਰੇ ਸੂਟ ਹੀ ਆਪਣੇ ਕੋਲੇ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਪਸ਼ਮੀਨੇ 'ਚ ਲੈਣਾ ਹੋਵੇ, ਮਹਿੰਗੇ ਤੋਂ ਮਹਿੰਗਾ, ਸੋਹਣੇ ਸਾਰੇ ਸੂਟ ਆਪਣੇ ਕੋਲ, ਜ਼ਿਆਦਾ ਰੇਟ ਹੈ ਨਹੀਂ। ਆਪਣੇ ਕੋਲ 1200 ਜੀ ਇਹਦਾ ਲਾਸਟ ਰੇਟ ਹੈ। ਅਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਲੈਣਾ ਹੋਵੇ, ਸਕਰੀਨਸ਼ਾਟ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸਕਰੀਨਸ਼ਾਟ ਲਓ। ਆਪਣੇ ਕੋਲ ਆ ਹੈਗੇ ਮੈਚਿੰਗ ਸੂਟ, ਇਹ ਵੀ ਰਾਮਟੈਕਸ ਦੇ ਵਿੱਚ, ਅਤੇ ਆਪਣੇ ਕੋਲ ਸਾਰੇ ਵੀ ਮਹਿੰਗੇ ਤੋਂ ਮਹਿੰਗੇ ਸਾਰੀ ਫੈਬਰਿਕ ਮਿਲ ਜੂ ਤੁਹਾਡੇ ਕੋਲ ਜੀ। ਤੁਸੀਂ ਪੂਰੀ ਵੀਡੀਓ ਵੇਖਿਓ, ਸਾਰੀ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਕਲਰ ਕੰਬੀਨੇਸ਼ਨ, ਸਾਰੇ ਕਲਰ ਤੁਹਾਨੂੰ ਮਿਲਣਗੇ, ਜਿਹੜੇ ਤੁਸੀਂ ਆਪਦੀ ਤਰ੍ਹਾਂ ਵੀ ਕਲਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਹੈ ਨਾ ਕਲਰ ਚੋਇਸ ਅਕੋਰਡਿੰਗ ਤੁਸੀਂ ਪਾ ਸਕਦੇ ਆ। ਅਤੇ ਜਿਹੜਾ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਉਹੀ ਕਲਰ ਸਾਡੇ ਤੋਂ ਲੈ ਸਕਦੇ ਹੋ ਸਕਰੀਨਸ਼ਾਟ ਲੈ ਕੇ ਸਾਨੂੰ। ਜੇ ਤੁਸੀਂ ਇਹਨਾਂ ਦੇ ਵਿੱਚ ਕੋਈ ਵੀ ਕਲਰ ਤੁਹਾਡੇ ਪਸੰਦ ਦਾ ਹੈ ਨਹੀਂ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਆ। ਇਹਦੇ 'ਚ ਹੋਰ ਕਲਰ ਵੀ ਅਸੀਂ ਨਹੀਂ ਦਿੱਤੇ ਹੋਣਗੇ ਵੀਡੀਓ 'ਚ, ਅਤੇ ਆਪਣੇ ਕੋਲ ਸਾਰੇ ਕਲਰ ਹੀ ਅਵੇਲੇਬਲ ਹੈ। ਤੁਸੀਂ ਕੋਈ ਵੀ ਕਲਰ ਸਾਡੇ ਤੋਂ ਲੈ ਸਕਦੇ ਹੋ ਜੀ। ਜਿਵੇਂ ਕੋਈ ਆਪਣਾ ਆਪਦੇ ਨੇ ਤਾਂ ਅਸੀਂ ਸਾਰੇ ਕਲਰ ਹੀ ਪਾਏ ਹੋਏ ਇਸ ਵੀਡੀਓ ਦੇ ਵਿੱਚ, ਅਤੇ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਵੇਖਣਾ। ਸਾਰੇ ਕਲਰ, ਸਾਰੀ ਵੈਰਾਈਟੀ ਅਲੱਗ-ਅਲੱਗ ਹੈ ਜੀ ਇਹਨਾਂ ਦੀ। ਆਹ ਕਲਰ ਜਿਵੇਂ ਆਪਣੇ ਕੋਲ ਸੀ ਆਲ ਓਵਰ ਸੂਟ ਆ ਗਏ ਜੀ ਲਾਈਟ ਕਲਰ ਦੇ, ਇਹਦੇ 'ਚ ਵੀ ਚਾਰ ਕਲਰ ਹੈ ਅਤੇ ਤੁਸੀਂ ਕੋਈ ਵੀ ਇਹਦੇ 'ਚ ਕਲਰ ਲੈਣਾ ਹੋਏ, ਚਾਰ ਚਾਰ ਕਲਰਾਂ ਦੇ ਸੂਟ ਆ ਗਏ ਜੀ। ਇਹ ਆਪਣੇ ਕੋਲੇ ਆਲ ਓਵਰ ਸੂਟ ਹੈ ਚਾਰ ਚਾਰ ਕਲਰਾਂ ਦੇ।
ਇਹ ਸਾਰੇ ਆਪਣੇ ਸੂਟ ਹੈ ਸਰਦੀਆਂ ਵਾਲੇ, ਪਸ਼ਮੀਨੇ 'ਚ ਸੂਟ ਸਾਰੇ ਸਰਦੀਆਂ ਵਾਲੇ ਆ, ਸਾਰਾ ਪਸ਼ਮੀਨਾ ਹੀ ਹੋਊਗਾ ਜੀ। ਜਿਵੇਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਇਹ ਤੁਹਾਨੂੰ 1600 ਸੂਟ 1600 ਦੇ ਪਏਗਾ, 1600-1700 ਤੋਂ ਕੋਈ ਘੱਟ ਨਹੀਂ ਜੀ ਬਾਜ਼ਾਰ ਦੇ ਵਿੱਚ। ਆਹ ਵਾਲੇ ਸੂਟ ਜੀ ਆਪਾਂ ਨੂੰ 1200 ਦੇ ਪੈਣਗੇ। ਬਹੁਤ ਸੋਹਣੇ ਸੂਟ ਹੈ ਜੀ, ਪ੍ਰਿੰਟ ਵੀ ਬਹੁਤ ਸੋਹਣਾ, ਜ਼ਿਆਦਾ ਸੋਹਣਾ ਜੀ ਇਹ। ਅਤੇ ਆਹ ਵੀ ਮੈਚਿੰਗ ਪਲੇਨ ਬੋਟਮ ਵਾਲੇ, ਇਹ ਡਿਜ਼ਾਈਨਰ ਵੀ ਬਹੁਤ ਸੋਹਣਾ ਕਲਰ ਬਣਿਆ ਹੋਇਆ ਜੀ। ਅਤੇ ਇਹਦੇ 'ਚ ਵੀ ਸਾਰੇ ਕਲਰ 12 ਕਲਰ ਹੈ ਜੀ ਇੱਕ ਸੂਟ ਦੇ ਵਿੱਚ। ਅਤੇ ਤੁਸੀਂ 12 ਕਲਰਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਸੂਟ ਲੈਣਾ ਤੁਸੀਂ, ਡਿਜ਼ਾਈਨ ਵੀ ਅਲੱਗ ਹੈ ਅਤੇ ਕਲਰ ਵੀ ਅਲੱਗ ਹੈ। ਆਹ ਵੀ ਬਲੈਕ ਕਲਰ ਨਹੀਂ, ਇਹ ਗ੍ਰੇ ਬਲੈਕ ਜਿਹਾ ਨਹੀਂ ਹੁੰਦਾ, ਇੱਦਾਂ ਦਾ ਕਲਰ ਹੈ। ਮਹਿਰੂਨ ਆ ਗਿਆ। ਆ ਪੈਰਟ, ਲਾਈਟ ਪੈਰਟ ਜੀ, ਬਹੁਤ ਸੋਹਣਾ ਕਲਰ ਹੈ। ਆਹ ਵੀ ਲਾਈਟ ਪੈਰਟ ਹੈ। ਆਹ ਪੀਚ ਕਲਰ ਆ ਗਿਆ। ਆਹ ਵੀ ਔਰੇਂਜ ਕਲਰ ਆ ਗਿਆ, ਲਾਈਟ ਔਰੇਂਜ। ਅਤੇ ਆਹ ਆਪਣੇ ਕੋਲੇ ਸੀ ਅਲੱਗ ਸੂਟ ਸੀ, ਇਹ ਵੀ ਦੋ ਚਾਰ ਰਹਿ ਗਏ ਸੀ। ਅਤੇ ਆਹ ਵਾਲੇ ਸੂਟ ਜੀ ਚਾਰ ਚਾਰ ਕਲਰ ਵਾਲੇ ਸੂਟ ਹੈ। ਆਪਣੇ ਕੋਲ ਹੈਗਾ ਟੈਬੀ। ਇਹ ਟੈਬੀ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਕਲਰ ਅਸੀਂ ਲਾ ਤੇ ਕਿਹੜੇ ਕਿਹੜੇ ਨਹੀਂ। ਕਲਰ ਇਹਦੇ 'ਚ ਸਾਰੇ ਕੋਈ ਕਲਰ ਵਿੱਚੋਂ ਵੀ ਵਿਕ ਗਏ, 12 ਕਲਰ ਆਉਂਦੇ ਜੀ ਇੱਕ ਇੱਕ ਵੀ ਡਿਜ਼ਾਈਨ ਦੇ। ਡਿਜ਼ਾਈਨ ਅਲੱਗ ਅਲੱਗ ਹੋਣਗੇ ਅਤੇ 12 ਸੂਟਾਂ ਦਾ ਹੁੰਦਾ ਸੈੱਟ ਜੀ, ਜਾਂ 6 ਦਾ, 4 ਦਾ ਵੀ ਹੈਗਾ ਪਸ਼ਮੀਨੇ 'ਚ। ਆਪਣੇ ਕੋਲ ਆ ਸਾਰੇ ਸੂਟ ਹੀ ਲੇਵਲਾ ਵਾਲੇ। ਆਹ ਵੀ ਬਨਾਰਸੀ ਜੀ, ਬਹੁਤ ਸੋਹਣੇ ਸੂਟ ਬਣੇ ਹੋਏ ਆ ਜੀ। ਆਹ ਆਪਣੇ ਕੋਲੇ ਪ੍ਰਿੰਟ ਵਾਲੇ ਸੂਟ ਆ ਗਏ, ਸਟੋਲ ਸੂਟ। ਅਤੇ ਆਪਣੇ ਕੋਲ ਟੈਬੀ ਦੇ ਆ ਗਏ, ਵੈਲਵਟ 'ਚ ਆ ਗਏ ਜੀ। ਆਪਣੇ ਕੋਲੇ ਵੈਲਵਟ ਦੇ ਸੂਟ ਹੈ, ਪਲੇਨ ਬੋਟਮ, ਪ੍ਰਿੰਟ ਵਾਲੀ ਸ਼ਰਟ ਹੈ। ਚਾਰ ਕਲਰ ਇਹਦੇ 'ਚ ਆ ਗਏ, ਇਹ ਸਟੋਲ ਸੂਟ ਆ ਗਏ। ਆਹ ਟੈਬੀ ਦੇ ਆ ਗਏ ਪਲੇਨ ਸੂਟ, ਪਲੇਨ ਬੋਟਮ ਹੈ, ਸ਼ਰਟ ਪ੍ਰਿੰਟ ਵਾਲੀ ਹੈ। ਇਹ ਟੈਬੀ 'ਚ ਆ ਗਈ। ਆਹ ਵੀ ਲਾਈਟ ਜਿਹਾ ਟੈਬੀ 'ਚ ਹੈ ਜੀ। ਇਹ ਟੈਬੀ 'ਚ ਸੀ 12 ਕਲਰ ਜੀ, ਅਲੱਗ ਅਲੱਗ ਡਿਜ਼ਾਈਨ ਅਤੇ ਅਲੱਗ ਅਲੱਗ ਹੀ ਇਹ ਕਲਰ ਹੈ। ਆਹ ਦੁਪੱਟੇ ਹੈ, ਦੁਪੱਟਾ ਸੂਟ ਆ ਗਿਆ, ਆਲ ਓਵਰ ਸੂਟ ਹੈ ਅਤੇ ਦੁਪੱਟਾ ਜੀ। ਆਹ ਫੇਰ ਟੈਬੀ 'ਚ ਆ ਗਏ ਆਪਣੇ ਕੋਲ।
ਆਲ ਓਵਰ ਟੈਬੀ 'ਚ ਸੂਟ, ਨਾਲ ਦੁਪੱਟਾ। ਇਹ ਸੂਟ ਟੈਬੀ 'ਚ ਹੈ ਜੀ। ਸੂਟ ਆਪਣੇ ਸਾਰੇ ਸੋਹਣੇ ਆ, ਬਹੁਤ ਸੋਹਣੇ ਸੂਟ ਆ ਜੀ ਅੱਜ ਵਾਲੇ। ਟੈਬੀ ਦੇ ਵਿੱਚ ਸਾਰੇ ਕਲਰ ਹੀ ਮਿਲਣਗੇ ਤੁਹਾਨੂੰ, ਤੇ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਵੇਖਿਆ ਕਰੋ। ਆਪਣੇ ਸਾਰੇ ਸੂਟ ਹੀ ਸੋਹਣੇ ਹੁੰਦੇ ਆ, ਸਾਰੇ ਕਲਰ ਮਿਲ ਜਾਣਗੇ ਤੁਹਾਨੂੰ ਤੇ ਵਧੀਆ ਸੂਟ ਹੁੰਦੇ ਆਪਣੇ ਕੋਲੇ ਸਾਰੇ। ਟੈਬੀ ਦੇ ਵਿੱਚ ਹੀ ਆ ਗਏ ਜੀ 24 ਕਲਰ ਤਾਂ ਆਪਣੇ ਕੋਲੇ, ਤੇ ਅਲੱਗ-ਅਲੱਗ 24 ਕਲਰ ਦੇ ਵਿੱਚ ਅਲੱਗ-ਅਲੱਗ ਪ੍ਰਿੰਟ, ਅਲੱਗ-ਅਲੱਗ ਜੀ ਡਿਜ਼ਾਈਨ ਇਹਨਾਂ ਦੇ। ਤੇ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆਉਂਦਾ ਹੋਵੇ, ਕੋਈ ਸੂਟ ਟੈਬੀ 'ਚ, ਪਸ਼ਮੀਨੇ 'ਚ, ਕਿਸੇ ਵੀ ਤਰ੍ਹਾਂ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰਾਂ 'ਤੇ ਸਾਨੂੰ WhatsApp ਕਰੋ ਤੇ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ ਐਂਡ ਤੱਕ। ਜੇ ਕੋਈ ਨਵੇਂ ਆਉਂਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰਕੇ, ਕਮੈਂਟ ਕਰਕੇ ਮੈਸੇਜ ਕਰਨਾ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਸੋਹਣੇ ਸੋਹਣੇ ਸੂਟਾਂ ਦੇ ਵਿੱਚ ਵੀਡੀਓ ਹੋਰ ਲੈ ਕੇ ਆਵਾਂਗੇ ਜੀ। ਸਾਰੇ ਸੂਟ ਹੀ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਸਾਰੇ ਸੂਟ ਜਿਵੇਂ ਟ੍ਰੈਂਡ ਅਨੁਸਾਰ ਆਪਾਂ ਲੈ ਕੇ ਆਏ ਤੇ ਸਾਰੇ ਸੂਟ ਆਪਣੇ ਕੋਲ ਬਹੁਤ ਸੋਹਣੇ ਹੋਣਗੇ। ਵੀਡੀਓ ਜ਼ਰੂਰ ਵੇਖਣਾ। Thank you, ਧੰਨਵਾਦ।